ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi from Pakistan Kartarpur Sahib ਤੋਂ। ਦੋਸਤੋ, ਅੱਜ ਕਰਤਾਰਪੁਰ ਸਾਹਿਬ ਤੋਂ ਚਾਲੇ ਪਾਉਣੇ ਆ ਅਸੀਂ ਲਾਹੌਰ ਵੱਲ ਦੇ, ਤੇ ਦੇਖ ਸਕਦੇ ਹਾਂ ਕਿ ਬੱਸਾਂ ਜਿਹੜੀਆਂ ਆ, ਕੋਚਿਸ ਰੈਡੀ ਖੜੀਆਂ ਆ ਜਾਣ ਵਾਸਤੇ, ਤੇ ਚਾਲੇ ਹੁਣ ਹੈਗੇ ਆ ਪਾ ਲਏ ਅਸੀਂ ਲਾਹੌਰ ਵੱਲ ਨੂੰ। ਤੇ ਦੋਸਤੋ, ਜਿੱਦਾਂ ਪਹਿਲੀ ਵੀਡੀਓ ਵਿੱਚ ਵੀ ਤੁਹਾਨੂੰ ਦਿਖਾ ਲਿਆ ਕਿ ਹਾਈਵੇ ਦੇ ਆਸੇ-ਪਾਸੇ ਜਿਹੜੇ ਹੈਗੇ ਆ ਸਿਮਿਲਰ ਮਾਹੌਲ ਆ, ਜਿੱਦਾਂ ਆਪਣੇ ਪੰਜਾਬ ਜਾਂ ਰਾਜਸਥਾਨ ਦੇ ਵਿੱਚ ਕਹਿ ਲਈਏ, ਖੇਤ ਤੇ ਖੇਤਾਂ ਦੇ ਵਿੱਚ ਵਸਦੇ ਹੋਏ ਲੋਕਾਂ ਦੇ ਘਰ, ਸਿਮਿਲਰ ਮਾਹੌਲ ਜਿਹੜਾ ਆ ਆਪਣੇ ਪੰਜਾਬ ਵਰਗਾ। ਤੇ ਦੇਖ ਸਕਦੇ ਹੋ ਕਣਕਾਂ ਪੱਕੀਆਂ ਹੋਈਆਂ ਆ, ਵਾਢੀਆਂ ਵੀ ਹੁਣ ਸ਼ੁਰੂ ਹੋਈਆਂ ਆ, ਤੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਪੱਠੇ ਬੀਜੇ ਹੋਏ ਆ ਆਪਣੇ ਪਸ਼ੂਆਂ ਵਾਸਤੇ। ਤੇ ਇੱਕ ਗੱਲ ਦੋਸਤੋ ਬਹੁਤ ਉਧਰ ਦੇਖੀ ਆ ਕਿ ਲੋਕਾਂ ਨੇ ਜਿੱਦਾਂ ਦੁੱਧ ਦੇਣ ਵਾਲੇ ਪਸ਼ੂ, ਜਿੱਦਾਂ ਮੱਝਾਂ ਜਿਹੜੀਆਂ ਨਾ ਉਧਰ ਬਹੁਤ ਹੀ ਰੱਖੀਆਂ, ਇਸ ਕਰਕੇ ਪੱਠੇ ਤਾਂ ਉਹਨਾਂ ਨੂੰ ਫਿਰ ਬੀਜਣੇ ਪੈਂਦੇ ਆ। ਦੁਕਾਨਾਂ ਜਿਹੜੀਆਂ ਦੋਸਤੋ, ਘਰ ਕੋਠੇ ਜਿਹੜੇ ਹੈਗੇ ਆ ਸਿਮਿਲਰ ਹੀ ਹੈਗੇ ਆ ਜਿੱਦਾਂ ਆਪਣੇ ਇੱਧਰ ਆ। ਤੇ ਦੇਖ ਸਕਦੇ ਹੋ ਛੋਟੇ ਛੋਟੀਆਂ ਦੁਕਾਨਾਂ ਜਿਹੜੀਆਂ ਆ ਹਾਈਵੇ ਦੇ ਉੱਤੇ ਬਣੀਆਂ ਹੋਈਆਂ ਆ। ਤੇ ਨਾਲ ਦੀ ਨਾਲ ਇੱਕ ਗੱਲ ਆਪਾਂ ਪਹਿਲਾਂ ਵੀ ਜਿੱਦਾਂ ਮੈਂ ਮੈਂਸ਼ਨ ਕੀਤੀ ਹੈ ਕਿ ਉੱਥੇ ਸਿਰਫ ਰਾਈਟਿੰਗ ਜਿਹੜੀ ਹੈਗੀ ਆ ਸਾਈਨ ਬੋਰਡ ਵਿੱਚ, ਉਹ ਉਰਦੂ ਦੇ ਵਿੱਚ ਹੈਗੇ ਆ, ਤੇ ਬਾਕੀ ਸਾਰਾ ਕੁਝ ਇੱਧਰ ਵਾਂਗੂ ਸੇਮ ਹੀ ਆ। ਇੰਗਲਿਸ਼ ਦੇ ਸਾਈਨ ਬੋਰਡ ਬਹੁਤ ਹੀ ਘੱਟ ਦੇਖਣ ਨੂੰ ਸਾਨੂੰ ਮਿਲੇ ਆ, ਉਰਦੂ ਦੇ ਵਿੱਚ ਹੀ ਸੀਗੇ। ਤੇ ਆਪਾਂ ਜਿਹੜੇ ਹੈਗੇ ਆ ਮੈਜੋਰਿਟੀ ਸਾਡੇ ਪੰਜਾਬੀ ਦੇ ਵਿੱਚ ਅਸੀਂ ਘੱਟ ਲਿਖੀਦੇ ਆ, ਬਟ ਇੰਗਲਿਸ਼ ਦੇ ਵਿੱਚ ਸਾਈਨ ਬੋਰਡ ਜਿਹੜੇ ਹੈਗੇ ਆ ਅਸੀਂ ਲਿਖੀਦੇ ਆ। ਤੇ ਦੋਸਤੋ ਦੇਖ ਸਕਦੇ ਆ ਲਾਗੇ ਲਾਗੇ ਹਾਈਵੇ ਦੇ ਉੱਤੇ ਛੋਟ ਛੋਟੀਆਂ ਦੁਕਾਨਾਂ ਤੇ ਫਾਰਮ ਜਿਹੜੇ ਹੋ ਗਏ ਆ ਸ਼ੁਰੂ। ਤੇ ਦੋਸਤੋ ਦੁਕਾਨਾਂ ਦੇ ਨਾਲ ਨਾਲ ਦੇਖ ਸਕਦੇ ਹੋ ਕਿ ਸਾਈਡਾਂ ਤੇ ਪਿੱਛੇ ਜਿਹੜੇ ਹੈਗੇ ਆ ਫਾਰਮ ਦੇ ਵਿੱਚ ਲੋਕਾਂ ਨੇ ਘਰ ਵੀ ਬਣਾਏ ਆ। ਮੈਜੋਰਟੀ ਲੋਕ ਜਿਹੜੇ ਹੈਗੇ ਜਿੱਦਾਂ ਢਾਣੀਆਂ ਦੇ ਵਿੱਚ ਕਾਫੀ ਲੋਕ ਰਹਿੰਦੇ ਹੋਣਗੇ, ਜਾਂ ਉਹਨਾਂ ਦੇ ਪਸ਼ੂ ਜਿਹੜੇ ਹੈਗੇ ਆ ਉਹਨਾਂ ਲਈ ਜਿਹੜੇ ਇਹ ਚੀਜ਼ਾਂ ਬਣਾਈਆਂ। ਤੇ ਦੁਕਾਨਾਂ ਦੋਸਤੋ ਫਿਰ ਇੱਕ ਵਾਰੀ ਦਿਖਾ ਰਹੇ ਆ ਕਿ ਸੇਮ ਆਪਣੇ ਵਾਂਗੂ ਹੀ ਆ, ਕੋਈ ਫਰਕ ਨਹੀਂ। ਤਾਂ ਹੁਣ ਜਿਹੜੇ ਹੈਗੇ ਆ ਤੁਹਾਨੂੰ ਫਰੂਟ ਦੇ ਥੋੜੇ ਬਹੁਤੇ ਬਾਗ ਵੀ ਦਿਸਣੇ ਸ਼ੁਰੂ ਹੋ ਗਏ ਆ। ਤੇ ਆਹ ਜਿਹੜੀਆਂ ਦੋਸਤੋ ਕਣਕ ਦੀਆਂ ਪੰਡਾਂ ਬੰਨ੍ਹ ਕੇ ਰੱਖੀਆਂ ਆ ਉੱਧਰ ਹਜੇ ਵੀ ਦੋਸਤੋ ਇੰਨੇ ਸਾਲ ਆਪਾਂ ਇਹ ਪੁਰਾਣੇ ਇਹ ਆਪਣਾ ਕਣਕ ਨੂੰ ਵੱਢਦੇ ਹੁੰਦੇ ਸੀ, ਬਟ ਇੱਥੇ ਹਜੇ ਵੀ ਹੱਥ ਦੇ ਨਾਲ ਵੱਢ ਕੇ ਤੇ ਟੋਕੇ ਦੇ ਨਾਲ ਜਿਹੜੀ ਕਣਕ ਹਜੇ ਵੀ ਕੱਢਦੇ ਆ, ਕਿਉਂਕਿ ਆਪਣੇ ਤਾਂ ਹੁਣ ਕੰਬਾਈਨਸ ਆ ਗਈਆਂ, ਬਟ ਇੱਕ ਦੋ ਥਾਂ ਤੇ ਸਾਨੂੰ ਕੰਬਾਈਨ ਦੇਖਣ ਨੂੰ ਮਿਲੀਆਂ, ਬਟ ਅਪਾਰਟ ਫਰੋਮ that ਹੱਥ ਦੇ ਨਾਲ ਵੱਢ ਕੇ ਹੀ ਕੱਢਦੇ ਆ। ਤੇ ਦੋਸਤੋ ਜਦੋਂ ਬੱਸਾਂ ਜਿਹੜੀਆਂ ਸਾਡੀਆਂ ਲੰਘਦੀਆਂ ਸੀ ਤੇ ਇਦਾਂ ਟ੍ਰੈਫਿਕ ਜਿਹੜਾ ਰੋਕ ਦਿੱਤਾ ਜਾਂਦਾ ਸੀਗਾ, ਤੇ ਪੁਲਿਸ ਜਿਹੜੀ ਹੈਗੀ ਆ ਦੇਖ ਲਓ ਸਾਹਮਣੇ ਟ੍ਰੈਫਿਕ ਨੂੰ ਰੋਕ ਕੇ ਬੈਠੀ ਆ, ਕਿਉਂਕਿ ਕੋਚਿਸ ਜਿਹੜੀਆਂ ਬਹੁਤ ਸੀ, ਤੀਹ ਕੋਚਾਂ ਤਾਂ ਸਾਡੀਆਂ ਹੀ ਸੀਗੀਆਂ, ਤੇ ਤੀਹ ਕੋ ਬੱਸਾਂ ਲੰਘਣ ਨੂੰ ਤੁਹਾਨੂੰ ਪਤਾ ਹੈ ਦੋਸਤੋ ਕਿੰਨਾ ਟਾਈਮ ਲੱਗਦਾ। ਤੇ ਇਸ ਕਰਕੇ ਸਾਈਡ ਤੋਂ ਜਿਹੜਾ ਟ੍ਰੈਫਿਕ ਆ ਬਿਲਕੁਲ ਪੁਲਿਸ ਬੰਦ ਕਰ ਦਿੰਦੀ ਸੀ। ਨਹਿਰਾਂ, ਨਹਿਰ ਦਾ ਪਾਣੀ ਉਧਰ ਕਾਫੀ ਆ, ਬਹੁਤ ਹੀ ਖੂਬਸੂਰਤ ਦੇਖ ਲਓ ਦੇਖਣ ਨੂੰ ਲੱਗਦੀਆਂ ਨਹਿਰਾਂ। ਆਪਣੇ ਵੀ ਨਹਿਰਾਂ ਪੰਜਾਬ 'ਚ ਆਪਾਂ ਜੇ ਕਹਿ ਲਈਏ ਵੱਡੀਆਂ ਆ ਥੋੜ੍ਹੀਆਂ, ਇੱਧਰ ਹੈਗੀਆਂ ਛੋਟੀਆਂ। ਤੇ ਹਾਈਵੇ ਦੇ ਉੱਤੇ ਪੈਟਰੋਲ ਸਟੇਸ਼ਨ ਤੇ ਆਹ ਛੋਟੇ ਛੋਟੇ ਜਿਹੜੇ ਘਰ ਆ ਤੇ ਜਿਹੜੀ ਇੱਕ ਟੈਂਕ, ਇਹ ਵੀ ਉੱਥੇ ਰੋਡ ਦੇ ਸਾਈਡ 'ਤੇ ਇਹਨੂੰ ਡਿਸਪਲੇ ਕੀਤਾ ਹੋਇਆ ਆ। ਤੇ ਬਾਕੀ ਤਾਂ ਦੋਸਤੋ ਸਿਮਿਲਰ ਜਿੱਦਾਂ ਹੁਣ ਆਹ ਦੇਖ ਲਓ ਕਿ ਇਹ ਵੀ ਪਸ਼ੂਆਂ ਵਾਸਤੇ ਸ਼ਾਇਦ ਲੱਗਦਾ ਕਿ ਪੱਠੇ ਹੀ ਬੀਜੇ ਹੋਣਗੇ, ਕਿਉਂਕਿ ਚਰੀ ਵਰਗਾ ਲੱਗਦਾ ਸੀ ਕੁਛ ਦੇਖਣ ਨੂੰ। ਤੇ ਕਿਉਂਕਿ ਕੋਚਿਸ ਜਿਹੜੀਆਂ ਆ ਤੇਜ਼ ਜਾਂਦੀਆਂ ਕਰਕੇ ਤੇ ਕਈ ਵਾਰ ਚੀਜ਼ ਦੀ ਜਿਹੜੀ ਆ ਪਹਿਚਾਣ ਨਹੀਂ ਆਉਂਦੀ ਸੀਗੀ। ਪਿੰਡ ਵੀ ਜਿਹੜੇ ਦੋਸਤੋ ਆਪਣੇ ਵਰਗੇ ਹੀ ਆ, ਮੋਸਟਲੀ ਦੇਖਣ ਨੂੰ ਇੱਦਾਂ ਲੱਗਦਾ ਕਿ ਜਿੱਦਾਂ ਰਾਜਸਥਾਨ ਦਾ ਏਰੀਆ ਹੁੰਦਾ ਆ, ਕਿਉਂਕਿ ਰਾਜਸਥਾਨ 'ਚ ਜ਼ਿਆਦਾ ਘਰ ਜਿਹੜੇ ਕੋਠੀਆਂ ਵਰਗੇ ਨਹੀਂ ਹੁੰਦੇ, ਇੱਟਾਂ ਦੇ ਹੈਗੇ ਆ। ਸਿਮਿਲਰ ਮੈਨੂੰ ਇਹ ਜਿਹੜੇ ਪਿੰਡਾਂ ਦੇ ਦ੍ਰਿਸ਼ ਦੇਖ ਕੇ ਤਾਂ ਇੱਦਾਂ ਲੱਗਾ ਕਿ ਜਿੱਦਾਂ ਰਾਜਸਥਾਨ ਹੁੰਦਾ। ਪੰਜਾਬ ਦੇ ਵਿੱਚ ਥੋੜ੍ਹੀ ਜਿੱਦਾਂ ਆਬਾਦੀ ਜ਼ਿਆਦਾ ਆ ਅਤੇ ਇੱਥੇ ਜਿਹੜੀ ਹੈਗੀ ਆ ਰਾਜਸਥਾਨ ਵਾਂਗੂ ਆਬਾਦੀ ਥੋੜ੍ਹੀ ਥੋੜ੍ਹੀ ਘੱਟ ਘੱਟ ਹੀ ਦੇਖਣ ਨੂੰ ਸਾਨੂੰ ਮਿਲੀ ਆ। ਪਿੰਡ ਵੀ ਬਹੁਤ ਛੋਟੇ ਛੋਟੇ ਸੀਗੇ ਅਤੇ ਦੇਖ ਸਕਦੇ ਹਾਂ ਕਿ ਮੱਝਾਂ ਵਾਲੇ ਆਪਣੀਆਂ ਮੱਝਾਂ ਜਿਹੜੀਆਂ ਲੈ ਕੇ ਜਾ ਰਹੇ ਸੀਗੇ ਚਰਾਉਣ ਵਾਸਤੇ। ਅਤੇ ਉੱਧਰ ਗਾਈਆਂ ਜਿਹੜੀਆਂ ਸਾਨੂੰ ਬਹੁਤ, ਇਹਦੇ ਵਿੱਚ ਥੋੜ੍ਹੀਆਂ ਕੁ ਗਾਈਆਂ ਸੀਗੀਆਂ, ਬਟ ਗਾਈਆਂ ਜਿਹੜੀਆਂ ਬਹੁਤ ਸਾਨੂੰ ਘੱਟ ਦੇਖਣ ਨੂੰ ਮਿਲੀਆਂ। ਅਵਾਰਾ ਕੁੱਤੇ ਜਿਹੜੇ ਆ ਉਹ ਵੀ ਸਾਨੂੰ ਦੇਖਣ ਨੂੰ ਕੋਈ ਨਹੀਂ ਮਿਲਿਆ, ਇੱਕ ਅੱਧਾ ਕੁੱਤਾ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ। ਅਤੇ ਜੇ ਗੱਲ ਕਰੀਏ ਅਵਾਰਾ ਪਸ਼ੂਆਂ ਦੀ, ਅਵਾਰਾ ਪਸ਼ੂ ਜਿਹੜੇ ਹੈਗੇ ਆ ਉਹ ਸਾਨੂੰ ਦੇਖਣ ਨੂੰ ਕਿਤੇ ਨਹੀਂ ਮਿਲੇ ਅਤੇ ਉਹਦਾ ਰੀਜਨ ਆਪਾਂ ਸਭ ਨੂੰ ਪਤਾ ਆ ਕਿ ਕੀ ਰੀਜਨ ਹੋ ਸਕਦਾ ਆ। ਦੇਖ ਲਓ ਦੋਸਤੋ, ਕੋਚਾਂ ਲੰਘਦੀਆਂ ਆ ਤੇ ਲੋਕੀ ਭਾਵੇਂ ਖੜ੍ਹੇ ਆ ਸਾਈਡਾਂ 'ਤੇ ਹੱਥ ਉੱਚਾ ਕਰਕੇ ਤਾਂ ਹਿਲਾਉਂਦੇ ਹੋਏ ਸਵਾਗਤ ਕਰਦੇ ਹੋਏ ਦਿਖਦੇ ਆ। ਤੇ ਕੋਚਾਂ ਸਾਡੀਆਂ ਜਿਹੜੀਆਂ ਹੁਣ ਪਹੁੰਚ ਗਈਆਂ ਆ ਰੋੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਦੇਖ ਸਕਦੇ ਹੋ ਦੂਰੋਂ ਹੀ ਇਸੇ ਦੇ ਦ੍ਰਿਸ਼। ਤੇ ਦੋਸਤੋ ਦੇਖਣ ਨੂੰ ਇੱਥੇ ਇਹ ਗੱਲ ਮਿਲੀ ਆ ਕਿ ਉਨੀ ਸੰਗਤ ਨਹੀਂ ਸੀ ਜਿੰਨੀ ਇੱਥੇ ਇਹਨਾਂ ਨੇ ਪੁਲਿਸ ਫੋਰਸ ਲਾਈ ਹੋਈ ਸੀ ਸਿਕਿਉਰਿਟੀ ਵਾਸਤੇ, ਕਿਉਂਕਿ ਇਹ ਗੁਰਦੁਆਰਾ ਸਾਹਿਬ ਸ਼ਹਿਰ ਤੋਂ ਬਾਹਰ ਸੀਗਾ, ਦੂਰ ਸ਼ਹਿਰ ਤੋਂ ਹੋਣ ਕਰਕੇ ਤੇ ਇੱਥੇ ਸਿਕਿਉਰਿਟੀ ਬਹੁਤ ਹੀ ਟਾਈਟ ਕੀਤੀ ਹੋਈ ਸੀ, ਕਿਉਂਕਿ ਸੰਗਤਾਂ ਦੀ ਸਿਕਿਉਰਿਟੀ ਦੇਖ ਸਕਦੇ ਹਾਂ ਪੁਲਿਸ ਜਿਹੜੀ ਹੈਗੀ ਆ ਕਿੱਦਾਂ ਤੈਨਾਤ ਕੀਤੀ ਹੋਈ ਆ। ਕੋਚਾਂ ਜਿਹੜੀਆਂ ਆਣ ਕੇ ਬਾਰੋ ਬਾਰੀ ਖੜ੍ਹੀਆਂ ਹੋਣੀਆਂ ਆ, ਤਾਂ ਸਾਡੀ ਵੀ ਵਾਰੀ ਇੱਦਾਂ ਹੀ ਹੌਲੀ ਹੌਲੀ ਆ ਜਾਣੀ ਆ। ਲੱਗੀਆਂ ਸੀ ਮਗਰ ਇੱਕ ਦੂਜੇ ਦੇ ਬੱਸਾਂ, ਅਤੇ ਇੱਧਰਲੇ ਪਾਸੇ ਸਾਰੀਆਂ ਬੱਸਾਂ ਜਿਹੜੀਆਂ ਬਣਾਇਆ ਸੀਗਾ ਇਹਨਾਂ ਨੇ ਪਾਰਕਿੰਗ, ਅਤੇ ਆ ਆ ਰਹੀਆਂ ਬੱਸਾਂ ਅਤੇ ਨਾਲ ਸਿਕਿਉਰਿਟੀ ਦੀਆਂ ਅਤੇ ਐਂਬੂਲੈਂਸ ਜਿਹੜੀਆਂ ਆ ਉਹ ਵੀ ਨਾਲ ਹਰ ਵੇਲੇ ਰਹਿੰਦੀਆਂ ਸੀਗੀਆਂ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਦੁੱਖ ਤਕਲੀਫ ਹੋਵੇ ਅਤੇ ਉਹਨਾਂ ਨੂੰ ਜਲਦੀ ਹੀ ਟਰੀਟਮੈਂਟ ਉਹਨਾਂ ਨੂੰ ਮਿਲ ਜਾਵੇ। ਅਤੇ ਦੋਸਤੋ ਆਪਣ ਆਪਣੀਆਂ ਬੱਸਾਂ ਦੇ ਵਿੱਚੋਂ ਨਿਕਲ ਕੇ ਅਤੇ ਸਾਰੇ ਸੰਗਤਾਂ ਜਿਹੜੀਆਂ ਆ ਗੁਰਦੁਆਰਾ ਸਾਹਿਬ ਵੱਲੋਂ ਜਾਂਦੀਆਂ ਹੋਈਆਂ। ਸ਼ਾਮਾਂ ਦਾ ਟਾਈਮ ਸੀ ਅਤੇ ਹਨੇਰਾ ਇੱਕਦਮ ਹੀ ਹੋ ਜਾਣਾ, ਉਹ ਆਪਾਂ ਨੂੰ ਪਤਾ ਹੀ ਆ ਕਿ ਇੰਡੀਆ ਵਿੱਚ ਵੀ ਇੱਦਾਂ ਹੀ ਹੁੰਦਾ ਕਿ ਸ਼ਾਮ ਦੇ ਮੇਰੇ ਖਿਆਲ ਪੰਜ ਕੁ ਵੱਜ ਗਏ ਸੀ ਅਸੀਂ ਜਦੋਂ ਰੋੜੀ ਸਾਹਿਬ ਪਹੁੰਚੇ ਹਾਂ, ਤਾਂ ਹਜੇ ਥੋੜ੍ਹੀ ਲਾਈਟ ਸੀਗੀ ਬਟ ਇੱਕਦਮ ਹਨੇਰਾ ਹੋ ਜਾਣਾ ਆ। ਅਤੇ ਬਹੁਤ ਹੀ ਖੂਬਸੂਰਤ ਇਹ ਗੁਰਦੁਆਰੇ ਸਾਹਿਬ ਦੀ ਬਿਲਡਿੰਗ। ਤੇ ਦੋਸਤੋ, ਇਹ ਚੀਜ਼ਾਂ ਦੇਖ ਕੇ ਮਨ ਕਰਦਾ ਆ ਕਿ ਇਹਨਾਂ ਨੂੰ ਆਪਾਂ ਦੇਖਦੇ ਰਹੀਏ, ਕਿਉਂ ਕਿ ਸਪੈਸ਼ਲੀ ਜਦੋਂ ਆਪਾਂ ਇਹਨਾਂ ਨੂੰ ਪਹਿਲੀ ਵਾਰ ਦੇਖਦੇ ਹਾਂ, ਸਾਨੂੰ ਤਾਂ ਪਹਿਲਾ ਚਾਂਸ ਮਿਲਿਆ ਸੀ ਇੱਥੇ ਦੇਖਣ ਦਾ ਤੇ ਬਹੁਤ ਵਧੀਆ ਲੱਗਾ। ਬਟ ਸਾਡੀਆਂ ਜਿਹੜੀਆਂ ਸੰਗਤਾਂ ਆ, ਧੱਕਮ ਧੱਕੀ ਜਿਹੜੀ ਬਹੁਤ ਕਰਦੀਆਂ ਆ, ਓਨਾ ਟਾਈਮ ਜਿਹੜਾ ਹੈਗਾ ਆ ਮੱਥਾ ਟੇਕਣ ਨੂੰ ਲੱਗਦਾ ਨਹੀਂ ਜਿੰਨਾ ਚਿਰ ਅਸੀਂ ਧੱਕਮ ਧੱਕੀ ਲਾਈਨ ਦੇ ਵਿੱਚ ਲੱਗ ਕੇ ਖੜ੍ਹਨਾ ਸਾਨੂੰ ਆਉਂਦਾ ਨਹੀਂ। ਲਾਈਨ ਦੇ ਵਿੱਚ ਖੜ੍ਹੇ ਆ, ਸਾਈਡਾਂ ਤੋਂ ਆਣ ਕੇ ਅਸੀਂ ਵੜ ਕੇ ਅਗਲੇ ਦੇ ਮੋਹਰੇ ਜਾਂਦੇ ਹਾਂ। ਇਹ ਚੀਜ਼ਾਂ ਜਿਹੜੀਆਂ ਮੈਨੂੰ ਬਹੁਤ ਘਾਟ ਦੇਖਣ ਨੂੰ ਮਿਲੀ ਆ ਕਿ ਸਾਡੇ ਵਿੱਚ ਡਿਸਪਲਿਨ ਕਿਉਂ ਨਹੀਂ। ਸਪੈਸ਼ਲੀ ਅਸੀਂ ਐਡੀ ਦੂਰੋਂ ਜਾਂਦੇ ਹਾਂ ਇਹਨਾਂ ਗੁਰੂ ਧਾਮਾਂ ਦੇ ਦਰਸ਼ਨ ਕਰਨ ਨੂੰ, ਫਿਰ ਸਾਡੇ ਮਨ ਦੇ ਵਿੱਚ ਸ਼ਾਂਤੀ ਕਿਉਂ ਨਹੀਂ ਹੈਗੀ? ਕਿਉਂ ਨਹੀਂ ਅਸੀਂ ਇੱਕ ਦੂਜੇ ਨੂੰ ਸਹੀ ਤਰੀਕੇ ਦੇ ਨਾਲ ਦਰਸ਼ਨ ਕਰਨ ਦਿੰਦੇ ਤੇ ਖੁਦ ਵੀ ਤੰਗ ਹੁੰਦੇ ਹਾਂ ਤੇ ਦੂਜਿਆਂ ਨੂੰ ਵੀ ਅਸੀਂ ਤੰਗ ਕਰਦੇ ਹਾਂ। ਤਾਂ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਆ, ਸਾਨੂੰ ਥੋੜ੍ਹਾ ਕੁ ਸਿੱਖਣਾ ਚਾਹੀਦਾ ਡਿਸਪਲਿਨ, ਕਿ ਲਾਈਨ ਦੇ ਵਿੱਚ ਲੱਗ ਕੇ ਸ਼ਾਂਤੀ ਦੇ ਨਾਲ ਅਸੀਂ ਉੱਥੇ ਨਤਮਸਤਕ ਹੋਈਏ ਤੇ ਦੂਜਿਆਂ ਨੂੰ ਵੀ ਸ਼ਾਂਤੀ ਦੇ ਨਾਲ ਆਪਣਾ ਜੋ ਸੁੱਖ ਅਰਦਾਸ ਕਰਨੀ ਹੁੰਦੀ ਹੈ ਉਹ ਕਰਨ ਦੇਈਏ। ਬਾਕੀ ਉਧਰ ਵੱਲੋਂ ਆਪਾਂ ਕਹਿ ਲਈਏ ਇੰਤਜ਼ਾਮਾਂ ਦੇ ਵਿੱਚ ਕੋਈ ਕਮੀ ਨਹੀਂ ਸੀ। ਤੇ ਇਹ ਹੈਗੇ ਦੋਸਤੋ ਸਰੋਵਰ ਸਾਹਿਬ, ਤੇ ਸਰੋਵਰ ਵੀ ਬਹੁਤ ਡੂੰਘਾ ਆ। ਤੇ ਇਹਦੇ ਉੱਤੇ ਇੱਕ ਚੀਜ਼ ਮੈਨੂੰ ਦੇਖਣ ਨੂੰ ਮਿਲੀ ਆ ਕਿ ਉਹ ਪੁਰਾਤਨ ਸਮੇਂ ਦੀ, ਕਿ ਇਹਦੇ ਉੱਤੇ ਸਟੈਪ ਜਿਹੜੇ ਆਪਾਂ ਹੈਗੇ ਬਹੁਤ ਵੱਡੇ ਸੀ ਤੇ ਸਾਡੇ ਵਰਗੇ ਜਿਹੜੇ ਹੈਗੇ ਆ ਉਹਨਾਂ ਨੂੰ ਥੱਲੇ ਜਾ ਕੇ ਉੱਪਰ ਚੜ੍ਹ ਕੇ ਆਉਣਾ ਬਹੁਤ, ਸਪੈਸ਼ਲੀ ਜਾਂ ਆਪਾਂ ਬਜ਼ੁਰਗਾਂ ਦੀ ਗੱਲ ਕਰੀਏ ਤੇ ਔਖਾ ਸੀਗਾ, ਤੇ ਕਿਉਂਕਿ ਸਟੈਪ ਇਹਦੇ ਵਿੱਚ ਬਹੁਤ ਉੱਚੇ ਉੱਚੇ ਸੀਗੇ, ਤੇ ਉਸ ਕਰਕੇ ਦੇਖ ਸਕਦੇ ਹੋ ਕਿ ਬਹੁਤ ਹੀ ਜਿੱਦਾਂ ਮੇਰੇ ਖਿਆਲ ਡੇਢ ਡੇਢ ਫੁੱਟ ਦੇ ਉਹ ਸਟੈਪ ਹੋਣੇ ਆ, ਕਿ ਕਾਫੀ ਉੱਚੇ ਸੀਗੇ। ਸੰਗਤਾਂ ਜਿਹੜੀਆਂ ਲਾਹਾ ਲੈਂਦੀਆਂ ਹੋਈਆਂ, ਫੋਟੋ ਖਿੱਚਦੀਆਂ ਹੋਈਆਂ, ਹਰ ਪਾਸੇ ਜਿਹੜਾ ਕੋਈ ਸੰਗਤਾਂ ਜਾ ਕੇ ਤਲਾਅ ਦੇ ਵਿੱਚ ਆਪਣਾ ਪੰਜ ਇਸ਼ਨਾਨਾ ਵੀ ਕਰਦੀਆਂ ਦਿਖਦੀਆਂ, ਦੂਰੋਂ ਦਿਖ ਸਕਦੇ ਹੋ ਦਰਬਾਰ ਸਾਹਿਬ ਦੀ। ਤੇ ਹਰ ਇੱਕ ਹੀ ਚਾਹੁੰਦਾ ਸੀਗਾ ਕਿ ਸਰੋਵਰ ਦੀ ਪਰਿਕਰਮਾ ਵੀ ਅਸੀਂ ਕਰ ਲਈਏ ਤੇ ਘੁੰਮ ਫਿਰ ਕੇ ਜਿੰਨਾ ਟਾਈਮ ਸਾਡੇ ਕੋਲ ਸੀਗਾ ਵੱਧ ਤੋਂ ਵੱਧ ਲਾਹਾ ਲਿਆ ਕਿ ਤੁਹਾਨੂੰ ਅਸੀਂ ਇੱਥੋਂ ਦੇ ਦਰਸ਼ਨ ਕਰਾ ਸਕੀਏ। ਤੇ ਦੋਸਤੋ, ਦੇਖ ਸਕਦੇ ਹੋ ਕਿ ਸ਼ਾਮ ਦੇ ਟਾਈਮ ਜਿੱਦਾਂ ਰਹਿਰਾਸ ਦੇ ਹੋ ਚੁੱਕੇ ਸੀ, ਲਾਈਟਾਂ ਜਿਹੜੀਆਂ ਜਗ ਗਈਆਂ ਸੀਗੀਆਂ ਤੇ ਸੰਗਤਾਂ ਦੂਰੋਂ ਦੇਖ ਸਕਦੇ ਆ ਕਿ ਤਲਾਅ ਦੇ ਵਿੱਚ ਜਾ ਕੇ ਜਿਹੜਾ ਆਪਣਾ ਪੰਜ ਇਸ਼ਨਾਨਾ ਕਰਦੇ ਹੋਏ ਤੁਹਾਨੂੰ ਚੂਲਾ ਲੈਂਦੇ ਹੋਏ ਦਿਖਦੇ ਆ, ਕਿਉਂਕਿ ਟਾਈਮ ਥੋੜ੍ਹਾ ਹੋਣ ਕਰਕੇ ਤੇ ਉੱਧਰ ਆਵਾਜ਼ ਵੀ ਪੈਣ ਲੱਗ ਪਈ ਸੀਗੀ, ਆਪ ਆਪਣੀਆਂ ਬੱਸਾਂ ਦੇ ਵਿੱਚ, ਕੋਚਾਂ ਦੇ ਵਿੱਚ ਜਾ ਕੇ ਬੈਠੋ। ਤੇ ਫਿਰ ਇੱਥੋਂ ਜਾਣ ਨੂੰ ਦਿਲ ਨਹੀਂ ਸੀ ਕਰਦਾ, ਕਿਉਂਕਿ ਸ਼ਾਮ ਦਾ ਜਦੋਂ ਲਾਈਟਾਂ ਜਾਗੀਆਂ ਤੇ ਇਹ ਦ੍ਰਿਸ਼ ਜਿਹੜਾ ਹੋਰ ਵੀ ਇੱਕ ਦਿਲ ਨੂੰ ਛੂਹਣ ਵਾਲਾ, ਦਿਲ ਨੂੰ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਬਟ ਅਨਫੋਰਚੂਨੇਟਲੀ ਜਾਣਾ ਪੈਣਾ ਸੀ। ਤੇ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਜਿਹੜੇ ਸਿਕਿਉਰਿਟੀ ਦੇ ਕੀਤੇ ਹੋਏ ਸੀਗੇ, ਬਹੁਤ ਹੀ ਆਪਾਂ ਕਹਿ ਲਈਏ ਕਿ ਸੰਗਤਾਂ ਦੀ ਸਿਕਿਉਰਿਟੀ ਦਾ ਬਹੁਤ ਹੀ ਇਹਨਾਂ ਨੇ ਧਿਆਨ ਰੱਖਿਆ ਹੋਇਆ ਸੀ, ਕਿਸੇ ਵੀ ਕਿਸਮ ਦੀ ਕੋਈ ਦੁੱਖ ਤਕਲੀਫ ਜਿਹੜੀ ਹੈਗੀ ਆ ਸੰਗਤਾਂ ਨੂੰ ਨਾ ਆਵੇ। ਤੇ ਦੋਸਤੋ, ਇੱਥੋਂ ਮੈਂ ਲੈਂਦੀ ਹਾਂ ਇਜਾਜ਼ਤ, ਮਿਲਾਂਗੇ ਆਪਾਂ ਹੁਣ ਲਾਹੌਰ, ਤੇ ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।